ਤੇ ਕੁਝ ਕੌੜੀਆਂ ਗੱਲਾਂ ਵੀ ਤੁਹਾਨੂੰ ਲੱਗਣਗੀਆਂ, ਪਰ ਗੱਲਾਂ ਸੱਚੀਆਂ ਨੇ। ਇੱਕ ਸਾਰੀ ਯੁਵਾ ਪੀੜ੍ਹੀ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਵੀ ਅੱਜ ਗੁਰੂ ਪੁੰਨਿਆ ਵਾ, ਕਿਸੇ ਨੇ ਮੰਦਰ ਜਾਣਾ, ਕਿਸੇ ਨੇ ਗੁਰਦੁਆਰੇ ਜਾਣਾ, ਕਿਸੇ ਨੇ ਚਰਚ ਜਾਣਾ, ਜਾਂ ਆਪਣੇ ਆਪਣੇ ਜੋ ਵੀ ਜੀ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਜਾਣਾ, ਤੇ ਤੁਸੀਂ ਉਹਨਾਂ ਨੂੰ, ਕਿਸੇ ਨੇ ਉਹਨਾਂ ਨੂੰ ਬਸਤਰ ਦੇਣੇ ਆ, ਕਿਸੇ ਨੇ ਉਹਨਾਂ ਨੂੰ ਫਰੂਟ ਦੇਣਾ ਵਾ, ਕਿਸੇ ਨੇ ਉਹਨਾਂ ਨੂੰ ਫਲ ਦੇਣਾ ਵਾ। ਕੀ ਜਿਹੜੇ ਘਰ ਦੇ ਵਿੱਚ ਤੁਹਾਡੇ ਆਪਣੇ ਮਾਂ-ਬਾਪ ਬੈਠੇ ਆ, ਤੁਸੀਂ ਉਹਨਾਂ ਨੂੰ ਰਿਸਪੈਕਟ ਦਿੰਦੇ ਆ? ਕੀ ਤੁਸੀਂ ਸਵੇਰੇ ਉੱਠ ਕੇ ਉਹਨਾਂ ਨੂੰ ਰਿਸਪੈਕਟ ਦਿੰਦੇ ਆ? ਤੁਸੀਂ ਸਵੇਰੇ ਉੱਠ ਕੇ ਆਪਣੇ ਮਾਂ-ਬਾਪ ਨੂੰ ਪ੍ਰਣਾਮ ਕਰਦੇ ਆ? ਜਦ ਕਿ ਸਭ ਦੇ ਬ੍ਰਹਮੰਡ ਤੋਂ ਪਹਿਲਾਂ, ਸਭ ਤੋਂ ਪਹਿਲਾਂ ਜਦ ਦੁਨੀਆ ਦੇ ਵਿੱਚ ਇਨਸਾਨ ਆਉਂਦਾ ਵਾ ਤੇ ਆਪਣਾ ਮਾਂ-ਬਾਪ ਕਹਿਣਾ ਸਿੱਖਦਾ ਵਾ। ਤੇ ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ, ਕਿਉਂਕਿ first of Guru all over world ਇੱਕ ਹੀ ਆ, your father and mother. ਜੋ ਤੁਹਾਡੇ ਮਾਤਾ ਪਿਤਾ ਨੇ, ਉਹੀ ਤੁਹਾਡੇ ਪਹਿਲੇ ਗੁਰੂ ਨੇ। ਇਸ ਕਰਕੇ ਆਪਣੇ ਮਾਂ-ਬਾਪ ਦੀ ਇੱਜ਼ਤ ਕਰਿਆ ਕਰੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ। ਜੋ ਮਾਂ ਦੀਆਂ ਆਂਦਰਾਂ ਦੇ ਵਿੱਚੋਂ ਅਸੀਸਾਂ ਨਿਕਲਦੀਆਂ ਨੇ, ਖੁਸ਼ੀ ਦੀਆਂ ਨਾਲ ਅਸੀਸਾਂ ਨਿਕਲਦੀਆਂ ਨੇ, ਜੀਂਦੇ ਰਹੋ ਪੁੱਤਰੋ, ਅਸੀਸਾਂ ਨਿਕਲਦੀਆਂ ਨੇ, ਉਹ ਕਿਸੇ ਗੁਰੂ ਦੀ ਬਲੈਸਿੰਗ ਨਾਲੋਂ ਘੱਟ ਨਹੀਂ ਹੁੰਦੀਆਂ। ਪ੍ਰਿੰਸ ਵਿਗ ਹੁਸ਼ਿਆਰਪੁਰੀਏ ਦਾ ਇਹੀ ਕਹਿਣਾ ਵਾ ਵੀ ਆਪਣੇ ਪੇਰੈਂਟਸ ਦੀ ਰਿਸਪੈਕਟ ਕਰਿਆ ਕਰੋ। ਜੋ ਤੁਸੀਂ ਗੁਰੂ ਮਹਾਰਾਜ ਧਾਰਨ ਕਰਦੇ ਆ, ਉਹਨਾਂ ਨਾਲ ਤੁਹਾਡੇ ਠੀਕ ਆ, ਤੁਹਾਨੂੰ ਜੀਵਨ ਤੋਂ ਮੁਕਤੀ ਮਿਲਦੀ ਆ, ਦੁਬਾਰਾ ਮਨੁੱਖ ਜਾਮਾ ਨਹੀਂ ਲੈਣਾ ਪੈਂਦਾ, ਪਰ ਫਸਟ ਆਫ ਗੁਰੂ ਤੁਹਾਡੇ ਜਿਹੜੇ ਨੇ, ਤੁਹਾਡੇ ਆਪਣੇ ਮਾਤਾ ਪਿਤਾ ਨੇ। ਪਹਿਲਾਂ ਸਵੇਰੇ ਉੱਠ ਕੇ ਆਪਣੇ ਮਾਂ-ਬਾਪ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ। ਜੋ ਵੀ ਕੋਈ ਉਹਨਾਂ ਕੋਲੋਂ ਤੁਹਾਨੂੰ ਜਿਹੜੀਆਂ ਬਲੈਸਿੰਗਸ ਮਿਲਦੀਆਂ ਨੇ, ਜੋ ਉਹਨਾਂ ਨੇ ਆਪਣੇ ਤੁਹਾਡੇ ਦਿਲ ਦੇ ਵਿੱਚ ਅਸੀਸਾਂ ਦੇਣੀਆਂ ਨੇ, ਉਹ ਕਦੀ ਵੀ ਵਿਅਰਥ ਨਹੀਂ ਜਾਂਦੀਆਂ ਹੈਗੀਆਂ। ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਂ ਪਿਓ ਲਈ ਬੱਚਾ ਚਾਹੇ ਜਿੱਡਾ ਮਰਜ਼ੀ ਵੱਡਾ ਹੋ ਜਾਵੇ, ਉਹਨਾਂ ਲਈ ਬੱਚਾ ਹੀ ਰਹਿੰਦਾ ਹੈ। ਪੁੱਤ ਕਪੁੱਤ ਹੋ ਜਾਂਦੇ ਆ। ਤੇ ਅਸੀਂ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਦੇਖਦੇ ਆ ਵੀ ਜਿਉਂਦੇ ਜੀ ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ ਆ, ਤੇ ਕਰੋੜਾਪਤੀ ਲੋਕ ਦੇਖੇ ਨੇ ਜੋ ਬੱਚੇ ਆਪਣੇ ਖਰਚੇ ਤੇ ਉੱਤੇ ਲੱਖਾਂ ਰੁਪਈਏ ਲਾ ਦਿੰਦੇ ਨੇ ਤੇ ਆਪਣੇ ਮਾਂ-ਬਾਪ ਨੂੰ ਆਸ਼ਰਮਾਂ ਦੇ ਵਿੱਚ ਮੁਹਤਾਜ ਕਰ ਦਿੰਦੇ ਨੇ ਧੱਕੇ ਖਾਣ ਦੇ ਲਈ, ਜਦ ਕਿ ਉਹੀ ਮਾਂ-ਬਾਪ ਨੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਹੁੰਦਾ, ਉਹਨਾਂ ਨੇ ਹੀ ਉਹਨਾਂ ਨੂੰ ਸਟੱਡੀ ਦਿੱਤੀ ਹੁੰਦੀ ਆ ਤੇ ਉਹਨਾਂ ਦੇ ਬਦੌਲਤ ਹੀ ਕੋਈ IPS officer ਬਣਦਾ, ਕੋਈ ਪਾਇਲਟ ਬਣਦਾ ਵਾ, ਕੋਈ ਡਾਕਟਰ ਬਣਦਾ ਵਾ, ਕੋਈ ਟੀਚਰ ਬਣਦਾ ਵਾ, ਕੋਈ ਇੰਜੀਨੀਅਰ ਬਣਦਾ ਵਾ, ਤੇ ਉਹ ਮਾਂ-ਬਾਪ ਦਾ ਦੇਣਾ ਭੁੱਲ ਜਾਂਦੇ ਨੇ ਤੇ ਨਵੀਂ ਦੁਨੀਆ ਦੇ ਵਿੱਚ ਜਾ ਕੇ ਖੋ ਜਾਂਦੇ ਨੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਿਆ ਕਰੋ। First of Guru all of world ਤੁਹਾਡੇ ਮਾਤਾ ਪਿਤਾ ਨੇ। ਜਿੱਥੇ ਤੁਹਾਡੇ ਮਾਤਾ ਪਿਤਾ ਨੇ ਤੁਹਾਡੇ ਸੁੱਖ ਦੁੱਖ ਦੇ ਵਿੱਚ ਖੜ੍ਹ ਜਾਣਾ, ਕਿਸੇ ਹੋਰ ਵਿਅਕਤੀ ਨੇ ਉੱਥੇ ਆ ਕੇ ਨਹੀਂ ਖੜ੍ਹਨਾ, ਕਿਉਂਕਿ ਰੱਬ ਨਾਲੋਂ ਪਹਿਲਾਂ ਵੀ ਕਹਿੰਦਾ ਨਾਂ ਲੈਣਾ ਸਿੱਖਿਆ, ਰੱਬ ਨਾਲੋਂ ਵੀ ਪਹਿਲਾਂ ਮਾਂ ਕਹਿਣਾ ਸਿੱਖਿਆ। ਕਿ ਜਦ ਬੱਚਾ ਪੈਦਾ ਹੁੰਦਾ ਹੈ, ਰੋਂਦਾ ਹੈ, ਕੁਰਲਾਂਦਾ ਹੈ, ਤੇ ਰੱਬ ਜੀ ਨਹੀਂ ਕਹਿੰਦਾ ਤੇ ਨਾ ਉਹ ਗੁਰੂ ਜੀ ਕਹਿੰਦਾ, ਤੇ ਫਸਟ ਆਫ ਨੇਮ ਲੈਂਦਾ ਹੈ ਉਹ ਮਾਂ, ਮਾਂ, ਮਾਂ। ਤਾਂ ਹੀ ਕਹਿੰਦੇ ਆ ਵੀ ਮਾਂ ਦਾ ਦਰਜਾ ਰੱਬ ਵੀ ਨਹੀਂ ਲੈ ਸਕਦਾ।
ਕਹਿੰਦਾ ਦੁਨੀਆ ਦੇ ਵਿੱਚ ਆਇਆ ਤੇ ਸਾਹ ਲੈਣਾ ਸਿੱਖਿਆ, ਰੱਬ ਨਾਲੋਂ ਪਹਿਲਾਂ ਮਾਂ ਕਹਿਣਾ ਸਿੱਖਿਆ। ਇਹ ਗੱਲਾਂ ਸੱਚੀਆਂ ਨੇ। ਅਸੀਂ ਉਹ ਕਰੋੜਾਂਪਤੀਆਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਜੋ ਜਿਉਂਦੇ ਜੀ ਆਪਣੇ ਮਾਂ-ਬਾਪ ਨੂੰ ਆਸ਼ਰਮਾਂ ਦੇ ਵਿੱਚ ਮੁਹਤਾਜ ਕਰ ਦਿੰਦੇ ਨੇ ਲੋਕਾਂ ਦੀਆਂ ਆੜ੍ਹਤੀਆਂ ਬੁੱਤੀਆਂ ਕਰਨ ਦੇ ਲਈ। ਉਹਨਾਂ ਨੂੰ, ਪੇਰੈਂਟਸ ਨੂੰ ਆਪਣੇ ਘਰ ਦੇ ਵਿੱਚ ਲਿਆ ਕੇ ਉਹਨਾਂ ਦੀ ਪੂਜਾ ਕਰਿਆ ਕਰੋ, ਉਹਨਾਂ ਕੋਲ ਆਸ਼ੀਰਵਾਦ ਲਿਆ ਕਰੋ। ਜਿਹੜੀ ਉਹਨਾਂ ਦੀਆਂ ਗੁੱਡ ਵਿਸ਼ਿਜ਼ ਆ, ਜੋ ਉਹਨਾਂ ਦੇ ਬਲੈਸਿੰਗਸ ਆ, ਉਹ ਜਿਹੜੀਆਂ ਤੁਹਾਨੂੰ ਦੇਣਗੇ, ਉਹ ਉਹਨਾਂ ਦੇ ਦਿਲ ਦੀਆਂ ਅਸੀਸਾਂ ਹੋਣਗੀਆਂ ਤੇ ਉਹਨਾਂ ਦੇ ਦਿਲ ਦੀਆਂ ਜਿਹੜੀਆਂ ਅਸੀਸਾਂ ਨੇ, ਉਹ ਵਿਅਰਥ ਨਹੀਂ ਜਾਣਗੀਆਂ। ਬੱਚਾ ਚਾਹੇ ਮਾਂ ਦਾ ਨਸ਼ੇੜੀ ਹੋਵੇ, ਚਾਹੇ ਚੋਰ ਹੋਵੇ, ਭਾਵੇਂ ਉਚੱਕਾ ਹੋਵੇ, ਕੋਈ ਸਾਧ ਹੋਵੇ, ਤੇ ਮਾਂ ਉਹਦੀ ਇਹੀ ਕਹਿੰਦੀ ਆ ਵੀ ਮੇਰਿਆ ਪੁੱਤਰਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਵਾਂ ਠੰਡੀਆਂ ਛਾਵਾਂ ਹੀ ਹੁੰਦੀਆਂ ਵਾ। ਉਹ ਇੱਕ ਮਾਂ ਹੀ ਹੁੰਦੀ ਆ ਜਿਹੜੀ ਆਪਣੀ ਬੱਚੇ ਨੂੰ ਗਿੱਲੀ ਥਾਂ ਤੋਂ ਚੱਕ ਕੇ ਸੁੱਕੀ ਥਾਂ ਤੇ ਪੈਂਦੀ ਆ, ਤੇ ਆਪ ਉਹੀ ਮਾਂ ਜਿਹੜੀ ਆ ਗਿੱਲੀ ਥਾਂ ਤੇ ਪਈ ਰਹਿੰਦੀ ਆ ਤੇ ਆਪਣੇ ਬੱਚੇ ਨੂੰ ਸੁੱਕੀ ਥਾਂ ਦੇ ਉੱਤੇ ਪਾਉਂਦੀ ਆ, ਤੇ ਉਹੀ ਬੱਚੇ ਵੱਡੇ ਹੋ ਕੇ ਉਸ ਮਾਂ-ਬਾਪ ਨੂੰ ਇੱਕ ਜੋੜੀ ਕੱਪੜਿਆਂ ਤੋਂ ਵੀ ਮੁਹਤਾਜ ਕਰ ਦਿੰਦੇ ਨੇ, ਤੇ ਉਹ ਵੀ ਜਿਹੜਾ ਨੂੰ ਲੋਕਾਂ ਦੇ ਮੂਹਰੇ ਉਹਨਾਂ ਨੂੰ ਹੱਥ ਅੱਡਣਾ ਪੈਂਦਾ ਹੈ। ਤੇ ਬੜੀ ਹੀ ਸ਼ਰਮ ਦੀ ਗੱਲ ਹੈ ਇਹ ਯੁਵਾ ਪੀੜ੍ਹੀ ਦੇ ਲਈ। ਆਪਾਂ ਇਹ ਜਿਹੜੀ ਮੋਟੀਵੇਸ਼ਨ ਵੀਡੀਓ ਤਾਂ ਹੀ ਬਣਾ ਰਹੇ ਹਾਂ ਕਿ ਜੋ ਕਿ ਤੁਸੀਂ ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਕੀਤੀ, ਤੇ ਕੋਈ ਗੁਰੂ ਪੁੰਨਿਆ ਦੇ ਉੱਤੇ ਕਿਸੇ ਨੂੰ ਬਸਤਰ ਦੇਣ ਦਾ ਫਾਇਦਾ ਨਹੀਂ, ਕਿਸੇ ਨੂੰ ਫਰੂਟ ਦੇਣ ਦਾ ਫਾਇਦਾ ਨਹੀਂ, ਭੁੱਖਿਆਂ ਨੂੰ ਰਜਾਉਣ ਦਾ ਫਾਇਦਾ ਨਹੀਂ, ਕਿਉਂਕਿ ਸਭ ਤੋਂ ਪਹਿਲਾਂ ਫਸਟ ਆਫ ਗੁਰੂ ਤੁਹਾਡੇ ਪੇਰੈਂਟਸ ਨੇ। ਆਪਣੇ ਮਾਤਾ ਪਿਤਾ ਦੀ ਰਿਸਪੈਕਟ ਕਰਿਆ ਕਰੋ, ਉਹਨਾਂ ਦੀ ਬਲੈਸਿੰਗ ਲਿਆ ਕਰੋ, ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਜਿੱਦਾਂ ਕਹਿੰਦੇ ਨਾ, ਵਾਹਿਗੁਰੂ ਦੀ ਜਿਹੜੀ ਬਾਣੀ ਹੈ, ਧੁਰ ਦੀ ਬਾਣੀ ਹੈ, ਇਹ ਕਿਸੇ ਨੇ ਲਿਖੀ ਦੀ ਨਹੀਂ ਹੈ। ਉੱਪਰੋਂ ਜੋ ਬੋਲਦੇ ਸੀਗੇ, ਅਕਾਲ ਪੁਰਖ ਦੀ ਆਵਾਜ਼ ਆਉਂਦੀ ਸੀ ਤੇ ਉਹੀ ਬਾਬਾ ਜੀ ਆਪਣੀ ਲਿਪੀ ਨਾਲ ਲਿਖਦੇ ਸੀ। ਤੇ ਇਹੀ ਅਸੀਸਾਂ ਜਿਹੜੀਆਂ ਮਾਂ ਦੀਆਂ ਅਸੀਸਾਂ ਹੁੰਦੀਆਂ ਨੇ, ਉਹ ਕਦੀ ਵਿਅਰਥ ਨਹੀਂ ਜਾਂਦੀਆਂ। ਇਸ ਕਰਕੇ ਆਪਣੇ ਪੇਰੈਂਟਸ ਦੀ ਜ਼ਰੂਰ ਰਿਸਪੈਕਟ ਕਰਿਆ ਕਰੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ। ਅਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਵੀ ਤੁਸੀਂ ਮੰਦਰ ਨਾ ਜਾਓ, ਗੁਰਦੁਆਰੇ ਨਾ ਜਾਓ ਜਾਂ ਮਸਜਿਦ ਨਾ ਜਾਓ, ਤੁਸੀਂ ਚਰਚ ਨਾ ਜਾਓ। ਜ਼ਰੂਰ ਜਾਓ, ਤੁਸੀਂ ਉੱਥੇ ਨਤਮਸਤਕ ਹੋਵੋ, ਪਰ ਪਹਿਲਾਂ ਨਤਮਸਤਕ ਹੋਣਾ ਤੁਹਾਡਾ ਆਪਣਾ ਬਣਦਾ ਹੈ ਜੋ ਫਰਜ਼, ਉਹ ਤੁਸੀਂ ਆਪਣਾ ਜਿਹੜਾ ਪਹਿਲਾ ਕਰਤੱਵ ਆ, ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ, ਉਹਨਾਂ ਦੀਆਂ ਬਲੈਸਿੰਗ ਲਿਆ ਕਰੋ। ਉਹਨਾਂ ਨੂੰ ਆਸ਼ਰਮਾਂ ਦੇ ਵਿੱਚ ਨਾ ਛੱਡੋ, ਉਹਨਾਂ ਦੀ ਘਰ ਦੇ ਵਿੱਚ ਰੱਖ ਕੇ ਸੇਵਾ ਕਰੋ। ਜੇ ਕੋਈ ਬਜ਼ੁਰਗ ਤੁਹਾਡਾ ਬਿਮਾਰ ਠਮਾਰ ਹੋ ਜਾਂਦਾ ਤੇ ਤੁਸੀਂ ਉਹਨਾਂ ਦੇ ਲਈ ਦੇਖਦੇ ਆ, ਕੇਅਰ ਟੇਕਰ ਰੱਖ ਲੈਂਦੇ ਆ। ਤੁਹਾਨੂੰ ਜੇ ਤੁਸੀਂ, ਹਾਂ, ਤੁਸੀਂ ਬਹੁਤ ਬਿਜ਼ੀ ਆ ਤਾਂ ਤੁਸੀਂ ਕੇਅਰ ਟੇਕਰ ਰੱਖ ਸਕਦੇ ਹੋ, ਬਹੁਤ ਵਧੀਆ ਗੱਲ ਆ। ਨਹੀਂ ਤਾਂ ਤੁਹਾਨੂੰ ਚਾਹੀਦਾ ਕਿ ਆਪ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪ ਉਹਨਾਂ ਦਾ ਮਲ ਮੂਤਰ ਚੱਕੋ, ਆਪ ਉਹਨਾਂ ਨੂੰ ਉਹਨਾਂ ਦੇ ਕੋਸਟਿਊਮ ਬਦਲ ਕੇ ਦਿਓ ਆਪ। ਤੁਹਾਡੀ ਤਾਂ ਤੁਸੀਂ ਨਹੀਂ ਕਰ ਸਕਦੇ, ਜੇ ਲੇਡੀਜ਼ ਨੇ ਤਾਂ ਤੁਹਾਡੀ ਵਾਈਫ ਕਰ ਸਕਦੀ ਆ। ਜੇ ਤੁਹਾਡੇ ਫਾਦਰ ਬਿਮਾਰ ਨੇ ਤਾਂ ਤੁਸੀਂ ਆਪ ਉਹਨਾਂ ਦੀ ਕੇਅਰ ਕਰ ਸਕਦੇ ਹੋ। ਇਸ ਕਰਕੇ ਆਪਣੇ ਮਾਂ-ਬਾਪ ਨੂੰ ਜ਼ਰੂਰ ਪਿਆਰ ਕਰਿਆ ਕਰੋ, ਆਸ਼ੀਰਵਾਦ ਪ੍ਰਾਪਤ ਕਰਿਆ ਕਰੋ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ।
ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਪੁੰਨਿਆ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਪਰ first of Guru all over world ਦੇ ਵਿੱਚ ਵੀ ਆ ਜਿਹੜਾ, ਉਹ ਤੁਹਾਡਾ ਪਹਿਲਾ ਗੁਰੂ ਤੁਹਾਡਾ ਮਾਂ-ਬਾਪ ਆ, ਜਿਹਨੇ ਤੁਹਾਨੂੰ ਦੁਨੀਆ ਦਿਖਾਈ ਆ। ਇਸ ਕਰਕੇ ਮਾਂ-ਬਾਪ ਦੀ ਕਦਰ ਕਰਿਆ ਕਰੋ, ਰਿਸਪੈਕਟ ਕਰਿਆ ਕਰੋ। ਤਰਲੋਕੀਨਾਥ ਭੋਲੇਨਾਥ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਇਜਾਜ਼ਤ ਲੈਣਾ, ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।